ਇੱਕ ਵਿਆਹਿਆ ਹੋਇਆ ਜਵਾਨ ਮੁੰਡਾ ਰਣਦੀਪ ਸਿੰਘ ਇਸ ਦਾ ਨਾਮ ਸੀ, ਜਿਸ ਦੀ ਪਤਨੀ ਵਿਦੇਸ਼ ਦੇ ਵਿੱਚ ਜਾ ਚੁੱਕੀ ਸੀ। ਕੁਝ ਹੀ ਸਮੇਂ ਬਾਅਦ ਇਸ ਮੁੰਡੇ ਨੇ ਵੀ ਬਾਹਰ ਚਲੇ ਜਾਣਾ ਸੀ, ਪਰ ਉਹ ਆਪਣਾ ਸਮਾਂ ਇੱਥੇ ਰਹਿੰਦੇ ਹੋਏ ਬਰਬਾਦ ਨਹੀਂ ਕਰਨਾ ਚਾਹੁੰਦਾ ਸੀ, ਤਾਂ ਕਿ ਕਾਗਜ਼ ਪੱਤਰਾਂ ਦੇ ਵਿੱਚ ਵੀ ਕੋਈ ਪ੍ਰੋਬਲਮ ਨਾ ਆਵੇ ਅਤੇ ਉਹਨੂੰ ਇਹ ਵੀ ਨਾ ਮਹਿਸੂਸ ਹੋਵੇ ਕਿ ਸਾਰਾ ਦਿਨ ਆਪਣੀ ਪਤਨੀ ਦੇ ਬਾਰੇ ਹੀ ਪੁੱਠੇ ਸਿੱਧੇ ਖਿਆਲ ਸੋਚਦਾ ਰਹੇ, ਕਿਉਂਕਿ ਅੱਜ ਕੱਲ੍ਹ ਲੋਕ ਉਹਨਾਂ ਨੂੰ ਜਿਉਣ ਨਹੀਂ ਦਿੰਦੇ ਜਿਨ੍ਹਾਂ ਦਾ ਵੀ ਸਾਥੀ ਵਿਦੇਸ਼ ਦੇ ਵਿੱਚ ਗਿਆ ਹੋਵੇ। 100 ਤਰ੍ਹਾਂ ਦੀਆਂ ਗੱਲਾਂ ਪਹਿਲਾਂ ਹੀ ਉਹਨਾਂ ਦੇ ਦਿਮਾਗ ਦੇ ਵਿੱਚ ਆ ਜਾਂਦੀਆਂ ਨੇ। ਤਾਂ ਖੈਰ, ਰਣਦੀਪ ਸਿੰਘ ਜੋ ਕਿ ਵਿਆਹਿਆ ਸੀ, ਇੱਕ ਪੈਟਰੋਲ ਪੰਪ ਦੇ ਨਾਲ ਕੰਮਕਾਰ ਕਰਨ ਲੱਗ ਗਿਆ। ਪਿੰਡ ਤੋਂ, ਘਰ ਤੋਂ ਬਹੁਤਾ ਦੂਰ ਨਹੀਂ ਸੀ ਇਹ। ਉਸਨੇ ਸੋਚਿਆ ਕਿ ਚੰਗਾ ਟਾਈਮ ਲੰਘ ਜਾਵੇਗਾ। ਹੁਣ ਹਰ ਰੋਜ਼ ਉਸਦਾ ਇਹੀ ਰੂਟੀਨ ਸੀ ਕਿ ਉਹ ਘਰ ਤੋਂ ਪੈਟਰੋਲ ਪੰਪ ਤੇ ਜਾਂਦਾ ਸੀ, ਪੈਟਰੋਲ ਪੰਪ ਤੋਂ ਘਰ ਆਉਂਦਾ ਸੀ। ਮਾਂ ਉਸ ਨੂੰ ਰੋਟੀ ਪਾਣੀ ਦਿੰਦੀ ਸੀ, ਥੋੜ੍ਹੀਆਂ ਬਹੁਤੀਆਂ ਉਹ ਗੱਲਾਂ ਕਰਦੇ ਸੀ ਅਤੇ ਫਿਰ ਘਰਵਾਲੀ ਦੇ ਨਾਲ ਗੱਲ ਕਰਕੇ ਇਹ ਰਣਦੀਪ ਸੋ ਜਾਂਦਾ ਸੀ। ਇਸ ਘਰ ਦੇ ਵਿੱਚ ਰਹਿਣ ਵਾਲੇ ਜੀ, ਜਿਸ ਦੇ ਵਿੱਚ ਰਣਦੀਪ ਦੀ ਮਾਂ, ਜਿਨ੍ਹਾਂ ਦਾ ਨਾਮ ਰੁਪਿੰਦਰਜੀਤ ਕੌਰ ਸੀ, ਉਸ ਦਾ ਪਤੀ ਵੀ ਇਸ ਘਰ ਦੇ ਵਿੱਚ ਸੀ, ਪਰ ਉਹ ਇੱਕ ਰਿਟਾਇਰਡ ਫੌਜੀ ਸੀ, ਜਿਸ ਦੇ ਚਲਦੇ ਹੋਏ ਹੁਣ ਉਹਨਾਂ ਨੇ ਪੂਨਾ ਦੇ ਵਿੱਚ ਨੌਕਰੀ ਕਰ ਲਈ ਸੀ। ਰੁਪਿੰਦਰਜੀਤ ਕੌਰ ਮਾਂ ਤੋਂ ਇਲਾਵਾ ਉਸ ਦਾ ਘਰ ਵਾਲਾ ਕੁਲਵੰਤ ਸਿੰਘ, ਯਾਨੀ ਕਿ ਰਣਦੀਪ ਦਾ ਪਿਤਾ, ਜੋ ਕਿ ਫੌਜ ਦੇ ਵਿੱਚ ਸੀ ਪਹਿਲਾਂ ਤੇ ਹੁਣ ਰਿਟਾਇਰਮੈਂਟ ਲੈਣ ਤੋਂ ਬਾਅਦ ਪੂਨਾ ਦੇ ਵਿੱਚ ਗਾਰਡ ਦੀ ਨੌਕਰੀ ਨਿਭਾ ਰਿਹਾ ਸੀ। ਘਰ ਦੇ ਵਿੱਚ ਹੁਣ ਇਹ ਦੋ ਜਾਣੇ ਹੀ ਸੀ, ਮਾਂ ਤੇ ਪੁੱਤ। ਅਕਸਰ ਹੀ ਦੇਖਿਆ ਜਾਂਦਾ ਸੀ ਘਰ ਦੇ ਵਿੱਚ ਮਾਂ ਕੋਈ ਬਹੁਤੀਆਂ ਗੱਲਾਂ ਆਪਣੇ ਪੁੱਤ ਦੇ ਨਾਲ ਨਹੀਂ ਕਰਦੀ ਸੀ ਅਤੇ ਪੁੱਤ ਵੀ ਜ਼ਰੂਰਤ ਜਿੰਨੀ ਗੱਲ ਹੀ ਮਾਂ ਦੇ ਨਾਲ ਕਰਦਾ ਹੁੰਦਾ ਸੀ। ਪਰ ਮਾਂ ਅਕਸਰ ਹੀ ਆਪਣੇ ਆਪ ਨੂੰ ਇਕੱਲੀ ਮਹਿਸੂਸ ਕਰਦੀ ਸੀ ਕਿ ਮੇਰਾ ਪਤੀ ਵੀ ਮੇਰੇ ਨਾਲ ਨਹੀਂ ਰਿਹਾ, ਪਹਿਲਾਂ ਵੀ ਫੌਜ ਦੇ ਵਿੱਚ ਸੀ ਅਤੇ ਹੁਣ ਵੀ ਉਹ ਜਾ ਕੇ ਪੂਨੇ ਕੰਮ ਕਰਨ ਲੱਗ ਪਿਆ। ਤਾਂ ਇੱਕ ਦਿਨ ਹੁੰਦਾ ਹੀ ਹੈ ਕਿ ਰਣਦੀਪ ਸਿੰਘ ਜੋ ਕਿ ਪੈਟਰੋਲ ਪੰਪ ਤੇ ਗਿਆ ਸੀ, ਕੰਮ ਤੇ ਗਿਆ ਸੀ, ਪਰ ਸ਼ਾਮ ਨੂੰ ਉਹ ਵਾਪਸ ਘਰ ਨਹੀਂ ਪਰਤਿਆ। 2021 ਦੀ ਇਹ ਘਟਨਾ ਹੈ ਤੇ ਜਦੋਂ ਉਹ ਗਾਇਬ ਹੁੰਦਾ ਹੈ ਤਾਂ 2 ਦਿਨ ਤੱਕ ਇਹ ਮਾਂ ਕੁਝ ਰਿਸ਼ਤੇਦਾਰਾਂ ਦੇ ਨਾਲ ਆਪਣੇ ਪੁੱਤ ਨੂੰ ਲੱਭਦੀ ਰਹੀ, ਪਰ ਉਸ ਦਾ ਕੋਈ ਵੀ ਉੱਗ ਸੁੱਗ ਨਾ ਮਿਲਿਆ। ਇਸ ਮਗਰੋਂ ਪੁਲਿਸ ਦੇ ਕੋਲ ਪਹੁੰਚ ਕੀਤੀ ਗਈ ਅਤੇ ਕਿਹਾ ਗਿਆ ਕਿ ਉਸ ਮੁੰਡੇ ਦੀ ਭਾਲ ਕੀਤੀ ਜਾਵੇ। ਰਣਦੀਪ ਤਾਂ ਨਹੀਂ ਮਿਲਿਆ, ਪਰ ਪੁਲਿਸ ਜਦੋਂ ਜਾਂਚ ਪੜਤਾਲ ਕਰ ਹੀ ਰਹੀ ਸੀ ਤਾਂ ਨੇੜਲੇ ਹੀ ਪੁਲ ਦੇ ਹੇਠੋਂ ਇੱਕ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ, ਜੋ ਕਿ ਅੱਧ ਸੜੀ ਹੋਈ ਸੀ। ਉਸ ਨੂੰ ਦੇਖਣਾ ਤੇ ਪਛਾਣਨਾ ਕਾਫੀ ਔਖਾ ਹੋ ਗਿਆ ਸੀ, ਪਰ ਫਿਰ ਵੀ ਇਹ ਜ਼ਰੂਰ ਪਤਾ ਲੱਗਿਆ ਸੀ ਕਿ ਇਸ ਦੀ ਉਮਰ 25-26 ਸਾਲ ਦੀ ਹੈ। ਬਾਕੀ ਦੀਆਂ ਗੱਲਾਂ ਮੈਡੀਕਲ ਰਿਪੋਰਟ ਦੇ ਵਿੱਚ ਸਾਹਮਣੇ ਆਉਣੀਆਂ ਸੀ। ਹੁਣ ਮੈਡੀਕਲ ਰਿਪੋਰਟ ਦੇ ਆਉਣ ਦਾ ਇੰਤਜ਼ਾਰ ਕੀਤਾ ਜਾਣ ਲੱਗਿਆ, ਪਰ ਇਸ ਦਰਮਿਆਨ ਹੀ ਰੁਪਿੰਦਰਜੀਤ ਕੌਰ ਨੂੰ ਕਿਹਾ ਗਿਆ ਕਿ ਉਹ ਆ ਕੇ ਇਸ ਮ੍ਰਿਤਕ ਦੇਹ ਨੂੰ ਦੇਖੇ ਕਿ ਕਿਤੇ ਇਹ ਉਸ ਦਾ ਪੁੱਤ ਤਾਂ ਨਹੀਂ। ਉਸ ਮਾਂ ਨੇ ਆ ਕੇ ਬਾਡੀ ਦੇਖੀ, ਪਰ ਉਹਨੇ ਕਿਹਾ, ਨਹੀਂ, ਇਹ ਮੇਰਾ ਪੁੱਤ ਨਹੀਂ ਹੈ। ਹੁਣ ਉਸ ਮੁੰਡੇ ਦਾ ਮੈਡੀਕਲ ਕਰਵਾਇਆ ਗਿਆ ਜਿਸ ਦੀ ਮ੍ਰਿਤਕ ਦੇਹ ਮਿਲੀ ਸੀ। ਪਤਾ ਲੱਗਿਆ ਕਿ ਇਸ ਨੂੰ ਪਹਿਲਾਂ ਕੋਈ ਨਸ਼ੀਲੀ ਚੀਜ਼ ਦਿੱਤੀ ਗਈ, ਫਿਰ ਮਾਰ ਕੇ ਸਾੜ ਦਿੱਤਾ ਗਿਆ, ਹੁਲੀਆ ਖਰਾਬ ਕਰ ਦਿੱਤਾ ਗਿਆ।
ਤਾਂ ਕਿ ਉਸ ਦੀ ਪਛਾਣ ਨਾ ਆ ਸਕੇ। ਹੁਣ ਇਹ ਇੱਕ ਅਣਜਾਣ ਵਿਅਕਤੀ ਦੀ ਬਾਡੀ ਬਣ ਚੁੱਕੀ ਸੀ, ਪਰ ਮੈਡੀਕਲ ਰਿਪੋਰਟ ਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ ਕਿ ਇਸ ਮ੍ਰਿਤਕ ਦੇਹ ਦੇ ਵਿੱਚ ਇੱਕ ਰੋਡ ਵੀ ਮਿਲੀ ਹੈ। ਮੈਡੀਕਲ ਰਿਪੋਰਟ ਦੇ ਹਿਸਾਬ ਦੇ ਨਾਲ ਹੀ ਪਤਾ ਲੱਗਿਆ, ਯਾਨੀ ਕਿ ਇਸ ਬੰਦੇ ਦਾ ਕੋਈ ਆਪਰੇਸ਼ਨ ਜ਼ਰੂਰ ਹੋਇਆ ਸੀ ਕਦੇ ਨਾ ਕਦੇ, ਅਤੇ ਜਿਸ ਤੋਂ ਬਾਅਦ ਇਸ ਦੀ ਲੱਤ ਫ੍ਰੈਕਚਰ ਹੋਈ ਸੀ ਬੁਰੀ ਤਰ੍ਹਾਂ ਤੇ ਉੱਥੇ ਰੋਡ ਪਈ ਹੋਈ ਸੀ, ਸਰਜਰੀ ਹੋਈ ਸੀ ਉਸ ਮੁੰਡੇ ਦੀ। ਹੁਣ ਇਸ ਗੱਲ ਨੂੰ ਕਨਫਰਮ ਕਰਨ ਦੇ ਲਈ ਕਿ ਕਿਤੇ ਰਣਦੀਪ ਦੇ ਨਾਲ ਵੀ ਕੁਝ ਇਹੋ ਜਿਹਾ ਤਾਂ ਨਹੀਂ ਹੋਇਆ ਸੀ, ਪੁਲਿਸ ਆਪਣੀ ਜਾਂਚ ਪੜਤਾਲ ਨੂੰ ਅੱਗੇ ਵਧਾਉਂਦੀ ਹੈ, ਪਰ ਉਹ ਮਾਂ ਦੇ ਕੋਲ ਨਹੀਂ ਜਾਂਦੇ, ਕਿਉਂਕਿ ਇੱਕ ਮਾਂ ਨੇ ਜਦੋਂ ਇੱਕ ਪੁੱਤ ਨੂੰ ਪਛਾਣਿਆ ਹੀ ਨਹੀਂ ਤਾਂ ਇਹ ਵੀ ਹੋ ਸਕਦਾ ਸੀ ਕਿ ਉਹ ਇਸ ਗੱਲ ਨੂੰ ਲੈ ਕੇ ਕੋਈ ਝੂਠ ਬੋਲ ਦੇਵੇ। ਪੁਲਿਸ ਨੇ ਹੁਣ ਪਿੰਡ ਵਾਲਿਆਂ ਦੇ ਕੋਲ ਜਾਣਾ ਸ਼ੁਰੂ ਕੀਤਾ। ਇੱਕ ਇੱਕ ਕਰਕੇ ਕੁਝ ਬੰਦਿਆਂ ਤੋਂ ਪੁੱਛ ਪੜਤਾਲ ਕੀਤੀ ਕਿ ਰਣਦੀਪ ਦੇ ਨਾਲ ਕਦੇ ਕੋਈ ਹਾਦਸਾ ਹੋਇਆ ਹੋਵੇ, ਕਿ ਉਸ ਦੀ ਲੱਤ ਦੇ ਵਿੱਚ ਰੋਡ ਪਾਉਣ ਦਾ ਕਿਸੇ ਨੂੰ ਪਤਾ ਹੋਵੇ। ਤਾਂ ਕੁਝ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਹਾਂ, ਇੰਜ ਹੋਇਆ ਸੀ, ਉਸ ਮੁੰਡੇ ਦਾ 1-2 ਸਾਲ ਪਹਿਲਾਂ ਹੀ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਉਸ ਦੀ ਲੱਤ ਦਾ ਸਰਜਰੀ ਕੀਤੀ ਗਈ ਸੀ, ਆਪਰੇਸ਼ਨ ਹੋਇਆ ਸੀ ਅਤੇ ਫਿਰ ਇਹ ਰੋਡ ਉਸ ਦੀ ਲੱਤ ਦੇ ਵਿੱਚ ਪਈ ਹੋਈ ਸੀ। ਹੁਣ ਇਹ ਗੱਲ ਕਨਫਰਮ ਹੋ ਗਈ ਕਿ ਇਹ ਮੁੰਡਾ ਰਣਦੀਪ ਹੋ ਸਕਦਾ ਹੈ, ਪਰ ਇੱਕ ਵੱਡਾ ਸ਼ੱਕ ਸੂਬਾ ਕਿ ਉਸ ਮਾਂ ਨੇ ਹੀ ਆਪਣੇ ਪੁੱਤ ਨੂੰ ਪਛਾਣਨ ਤੋਂ ਮਨਾ ਕਿਉਂ ਕਰ ਦਿੱਤਾ, ਜਾਂ ਫਿਰ ਵਾਕਈ ਹੀ ਉਸ ਨੂੰ ਆਪਣੇ ਪੁੱਤ ਦੀ ਪਛਾਣ ਨਹੀਂ ਆਈ। ਪੁਲਿਸ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਦੀ ਕਾਹਲੀ ਦੇ ਵਿੱਚ ਸੀ ਅਤੇ ਨਾਲ ਹੀ ਉਹਨਾਂ ਨੇ ਉਸ ਮਾਂ ਨੂੰ ਹਿਰਾਸਤ ਦੇ ਵਿੱਚ ਲਿਆ, ਚੱਕਿਆ, ਤਾਂ ਕਿ ਦੁਬਾਰਾ ਪੁੱਛ ਪੜਤਾਲ ਕੀਤੀ ਜਾਵੇ, ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇ, ਤਾਂ ਕਿ ਮਾਂ ਉਹ ਗੱਲਾਂ ਦੱਸੇ ਜੋ ਕਿ ਹੁਣ ਤੱਕ ਪੁਲਿਸ ਨੂੰ ਨਹੀਂ ਪਤਾ ਸੀ। ਹੁਣ ਜਦੋਂ ਰੁਪਿੰਦਰਜੀਤ ਕੌਰ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ ਤਾਂ ਪੁੱਛਦੀ ਹੈ ਕਿ ਉਸ ਦਾ ਆਪਣੇ ਪਰਿਵਾਰ ਦੇ ਨਾਲ ਕਿਹੋ ਜਿਹਾ ਸੰਬੰਧ ਹੈ। ਉਹ ਦੱਸਦੀ ਹੈ ਕਿ ਸਭ ਕੁਝ ਠੀਕ ਠਾਕ ਹੈ, ਪਰ ਜਦੋਂ ਬਾਰ-ਬਾਰ ਉਹਨੂੰ ਇਹ ਗੱਲਾਂ ਪੁੱਛੀਆਂ ਜਾਂਦੀਆਂ ਨੇ ਤਾਂ ਉਹ ਟੁੱਟ ਜਾਂਦੀ ਹੈ ਤੇ ਦੱਸਦੀ ਹੈ ਕਿ ਮੈਂ ਘਰ ਦੇ ਵਿੱਚ ਬਹੁਤ ਇਕੱਲੀ ਮਹਿਸੂਸ ਕਰਦੀ ਹਾਂ, ਮੇਰਾ ਪਤੀ ਮੇਰੇ ਨਾਲ ਕਦੇ ਨਹੀਂ ਰਿਹਾ ਤੇ ਹੁਣ ਵੀ ਉਹ ਪੂਨੇ ਦੇ ਵਿੱਚ ਹੈ, ਜਿਸ ਦੇ ਚਲਦੇ ਹੋਏ ਉਹ ਕਿਸੇ ਬੰਦੇ ਦੀ ਭਾਲ ਦੇ ਵਿੱਚ ਸੀ। ਇੱਕ ਦਿਨ ਉਸ ਦੀ ਮੁਲਾਕਾਤ ਸੁਖਵਿੰਦਰ ਨਾਮ ਦੇ ਇੱਕ ਬੰਦੇ ਦੇ ਨਾਲ ਹੁੰਦੀ ਹੈ ਤੇ ਦੋਵੇਂ ਜਾਣੇ ਗੱਲਾਂ ਕਰਦੇ ਕਰਦੇ ਆਪਣੇ ਇਸ ਰਿਸ਼ਤੇ ਨੂੰ ਅੱਗੇ ਵਧਾਉਂਦੇ ਨੇ ਤੇ ਬਾਅਦ ਦੇ ਵਿੱਚ ਨਾਜਾਇਜ਼ ਸੰਬੰਧ ਵੀ ਕਾਇਮ ਕਰ ਲੈਂਦੇ ਨੇ। ਸਭ ਕੁਝ ਠੀਕ ਚੱਲ ਰਿਹਾ ਸੀ, ਉਸ ਨੂੰ ਹੁਣ ਕੋਈ ਫਿਕਰ ਨਹੀਂ ਸੀ ਕਿ ਪਤੀ ਬਾਹਰ ਰਹਿ ਰਿਹਾ, ਉਹਨੂੰ ਕੋਈ ਫਿਕਰ ਨਹੀਂ ਸੀ ਕਿ ਮੈਂ ਇਕੱਲੀ ਮਹਿਸੂਸ ਕਰਦੀ ਹਾਂ, ਕਿਉਂਕਿ ਸਾਥ ਦੇਣ ਦੇ ਲਈ ਹੁਣ ਸੁਖਵਿੰਦਰ ਸਿੰਘ ਸੀ। ਮੁੰਡੇ ਨੇ ਥੋੜੇ ਸਮੇਂ ਬਾਅਦ ਵਿਦੇਸ਼ ਚਲੇ ਜਾਣਾ ਸੀ, ਉਹਦੀ ਵੀ ਕੋਈ ਚਿੰਤਾ ਨਹੀਂ ਸੀ। ਪਰ ਇੱਕ ਦਿਨ ਜਦੋਂ ਰੁਪਿੰਦਰ ਅਤੇ ਸੁਖਵਿੰਦਰ ਆਪਸ ਦੇ ਵਿੱਚ ਸੰਬੰਧ ਬਣਾ ਰਹੇ ਸੀ, ਬਹੁਤ ਹੀ ਗਲਤ ਹਾਲਤ ਦੇ ਵਿੱਚ ਸੀ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਇਸ ਮੁੰਡੇ ਨੇ ਆਪਣੀ ਮਾਂ ਨੂੰ ਦੇਖ ਲਿਆ, ਜਿਸ ਤੋਂ ਬਾਅਦ ਉਹ ਬੰਦਾ ਉੱਥੋਂ ਭੱਜ ਗਿਆ ਅਤੇ ਮੁੰਡੇ ਨੇ ਆਪਣੀ ਮਾਂ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ।
ਹਰ ਉਹ ਗੱਲ ਸੁਣਾਈ ਜੋ ਕਿ ਕਿਸੇ ਵੀ ਮਾਂ ਨੂੰ ਆਪਣੇ ਪੁੱਤ ਤੋਂ ਸੁਣਨੀ ਚੰਗੀ ਨਹੀਂ ਲੱਗਦੀ ਹੋਵੇਗੀ, ਕਿਉਂਕਿ ਇਹ ਉਹ ਗੱਲਾਂ ਨੇ ਜਿਹੜੀਆਂ ਮਾਂ-ਪਿਓ ਆਪਣੇ ਬੱਚਿਆਂ ਨੂੰ ਸਮਝਾਉਂਦੇ ਨੇ, ਪਰ ਇੱਥੇ ਇੱਕ ਜਵਾਨ ਮੁੰਡਾ ਆਪਣੀ ਮਾਂ ਨੂੰ ਦੱਸ ਰਿਹਾ ਸੀ ਕਿ ਉਹ ਕਿੰਨਾ ਗਲਤ ਕੰਮ ਕਰ ਰਹੀ ਹੈ। ਉਹ ਸਭ ਕੁਝ ਸੁਣਨ ਤੋਂ ਬਾਅਦ ਮਾਂ ਦੁਖੀ ਹੁੰਦੀ ਹੈ, ਪਰੇਸ਼ਾਨ ਹੁੰਦੀ ਹੈ, ਕੁਝ ਦਿਨ ਚੁੱਪ ਹੋ ਜਾਂਦੀ ਹੈ। ਘਰ ਦੇ ਵਿੱਚ ਸੰਨਾਟਾ ਛਾ ਜਾਂਦਾ ਹੈ, ਮੁੰਡਾ ਵੀ ਚੁੱਪ-ਚੁੱਪ ਰਹਿਣ ਲੱਗ ਜਾਂਦਾ ਹੈ, ਦੂਰ-ਦੂਰ ਰਹਿਣ ਲੱਗਦਾ ਹੈ। ਪਰ ਉਹ ਹੁਣ ਆਪਣੀ ਮਾਂ ਨੂੰ ਕਦੇ ਵੀ ਮਾਫ ਨਹੀਂ ਕਰ ਸਕਦਾ ਸੀ ਜੋ ਕੁਝ ਉਸ ਮਾਂ ਨੇ ਇਸ ਬੁੱਢੇ ਹੁੰਦੇ ਹੋਏ ਇਸ ਉਮਰ ਦੇ ਵਿੱਚ ਆਪਣੇ ਪਤੀ ਨੂੰ ਧੋਖਾ ਦੇ ਕੇ ਆਪਣੇ ਬੱਚਿਆਂ ਦੇ ਨਾਲ ਇਹੋ ਜਿਹਾ ਕਲੰਕ ਲਾਉਣ ਦੇ ਨਾਲ-ਨਾਲ ਇਹ ਸਭ ਕੁਝ ਉਹ ਕਰ ਰਹੀ ਸੀ। ਮਾਂ ਅਤੇ ਉਸ ਪ੍ਰੇਮੀ ਦੇ ਵਿਚਾਲੇ ਹੁਣ ਇਹ ਪੁੱਤ ਆ ਚੁੱਕਿਆ ਸੀ। ਉਹ ਦੋਵੇਂ ਜਾਣੇ ਹੁਣ ਵੀ ਮਿਲਣਾ ਚਾਹੁੰਦੇ ਸੀ, ਪਰ ਕਿਸੇ ਤਰ੍ਹਾਂ ਮਾਂ ਸਬਰ ਦਾ ਘੁੱਟ ਭਰ ਕੇ ਬੈਠੀ ਸੀ ਕਿ ਮੇਰਾ ਪੁੱਤ ਹੋਰ ਜ਼ਿਆਦਾ ਮੇਰੇ ਖਿਲਾਫ ਨਾ ਹੋ ਜਾਵੇ। ਕੁਝ ਦਿਨ ਤਾਂ ਲੰਘ ਗਏ, ਪਰ ਸੁਖਵਿੰਦਰ ਵੀ ਮਿਲਣਾ ਚਾਹੁੰਦਾ ਸੀ ਰੁਪਿੰਦਰਜੀਤ ਨੂੰ ਅਤੇ ਉਹ ਵੀ ਮਿਲਣਾ ਚਾਹੁੰਦੀ ਸੀ ਆਪਣੇ ਉਸ ਆਸ਼ਿਕ ਨੂੰ। ਰਾਹ ਦੇ ਵਿੱਚ ਰੋੜਾ ਬਣਿਆ ਇਹ ਪੁੱਤ ਜੋ ਕਿ ਦੋਹਾਂ ਦੇ ਵਿਚਾਲੇ ਖੜਾ ਸੀ। ਇਸ ਸਮੇਂ ਮਾਂ ਨੂੰ ਇਹੀ ਡਰ ਸੀ ਕਿ ਕਿਤੇ ਇਹ ਰੋਲਾ ਨਾ ਪਾ ਦੇਵੇ। ਨਾਲ ਹੀ ਇਹ ਵੀ ਡਰ ਸੀ ਕਿ ਜੇਕਰ ਮੈਂ ਆਪਣੇ ਪ੍ਰੇਮੀ ਨੂੰ ਨਹੀਂ ਮਿਲੂੰਗੀ ਤਾਂ ਮੈਂ ਕਿਵੇਂ ਆਪਣੀ ਜ਼ਿੰਦਗੀ ਕੱਢੂੰਗੀ। ਮਸਾਂ ਮਸਾਂ ਉਸ ਨੂੰ ਕੁਝ ਖੁਸ਼ੀਆਂ ਦੇ ਪਲ ਮਿਲ ਰਹੇ ਸਨ ਜੋ ਕਿ ਗਲਤ ਸਨ। ਤਾਂ ਖੈਰ, ਇਸ ਦੇ ਚਲਦੇ ਹੋਏ ਇਸ ਮਾਂ ਦੇ ਵੱਲੋਂ ਹੀ ਪਲੈਨਿੰਗ ਕੀਤੀ ਗਈ। ਇੱਕ ਦਿਨ ਉਹ ਮੁੰਡਾ ਹਰ ਰੋਜ਼ ਦੀ ਤਰ੍ਹਾਂ ਪੈਟਰੋਲ ਪੰਪ ਤੋਂ ਕੰਮ ਤੋਂ ਆਪਣੇ ਘਰ ਆਇਆ। ਇਸ ਮਾਂ ਨੇ ਆਪਣੇ ਹੱਥਾਂ ਦੇ ਨਾਲ ਰੋਟੀ ਬਣਾਈ ਅਤੇ ਉਸੇ ਰੋਟੀ ਦੇ ਵਿੱਚ ਨਸ਼ੀਲੀ ਚੀਜ਼ ਪਾ ਦਿੱਤੀ। ਆਪਣੇ ਸਕੇ ਪੁੱਤ ਨੂੰ ਨਸ਼ੀਲੀ ਚੀਜ਼ ਰੋਟੀ ਦੇ ਵਿੱਚ ਪਾ ਕੇ ਖਵਾ ਦਿੱਤੀ, ਜਿਸ ਤੋਂ ਬਾਅਦ ਆਪਣੇ ਪ੍ਰੇਮੀ ਨੂੰ ਬੁਲਾਇਆ ਅਤੇ ਉਸ ਦਾ ਪ੍ਰੇਮੀ ਨਾਲ ਇੱਕ ਦੋਸਤ ਨੂੰ ਲੈ ਕੇ ਆਇਆ ਜਿਸ ਦਾ ਨਾਮ ਗੁਰਜੀਤ ਸਿੰਘ ਸੀ। ਹੁਣ ਮਾਂ ਰੁਪਿੰਦਰਜੀਤ ਕੌਰ, ਉਸ ਦਾ ਪ੍ਰੇਮੀ ਸੁਖਵਿੰਦਰ ਅਤੇ ਸੁਖਵਿੰਦਰ ਦਾ ਦੋਸਤ ਗੁਰਜੀਤ ਸਿੰਘ, ਇਹਨਾਂ ਤਿੰਨਾਂ ਜਾਣਿਆਂ ਨੇ ਮਿਲ ਕੇ ਰਣਦੀਪ ਦੀ ਜਾਨ ਲਈ। ਪੁਲ ਦੇ ਹੇਠਾਂ ਜਾ ਕੇ ਮੁੰਡੇ ਨੂੰ ਮਾਰਿਆ ਗਿਆ, ਸਾੜਿਆ ਗਿਆ ਤੇ ਫਿਰ ਉੱਥੇ ਸੁੱਟ ਕੇ ਇਹ ਦੋਵੇਂ ਜਾਣੇ ਘਰ ਚਲੇ ਗਏ। ਇੱਕ ਇਹੋ ਜਿਹੀ ਮਾਂ ਸੀ ਜਿਹਨੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਮਰਵਾ ਦਿੱਤਾ ਤੇ ਫਿਰ ਚੈਨ ਨਾਲ ਬੈਠੀ ਰਹੀ। ਪਰ ਮਹਿਜ਼ 2 ਦਿਨ ਦੇ ਵਿੱਚ ਹੀ ਪੁਲਿਸ ਨੇ ਇਹ ਸਾਰਾ ਮਾਮਲਾ ਸੁਲਝਾਉਂਦੇ ਹੋਏ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਪਰ ਇਹ ਬਹੁਤ ਹੀ ਮਾੜੀ ਖਬਰ ਹੈ ਜਿਹਨੂੰ ਦੇਖਦੇ ਸੁਣਦੇ ਹੋਏ ਸ਼ਰਮ ਆਉਂਦੀ ਹੈ ਕਿ ਇੱਕ ਮਾਂ ਨੇ ਆਪਣੇ ਗਲਤ ਸਬੰਧਾਂ ਦੇ ਚਲਦੇ ਹੋਏ ਜਵਾਨ ਪੁੱਤ ਨੂੰ ਮਰਵਾ ਦਿੱਤਾ, ਉਹ ਪੁੱਤ ਜਿਸ ਦੀ ਉਡੀਕ ਉਸ ਦੀ ਘਰਵਾਲੀ ਵਿਦੇਸ਼ ਦੇ ਵਿੱਚ ਕਰ ਰਹੀ ਸੀ।